ਪਿਛਲੇ ਕੁਝ ਦਿਨਾਂ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਵਿੱਚੋਂ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਆ।
ਟਰਾਲੀਆਂ ਭਰ ਭਰ ਕੇ ਲਿਆ ਕੇ ਘੱਟੋ ਘੱਟ 8 ਤੋਂ 10 ਟਰਾਲੀਆਂ ਇਹਨਾਂ ਨੇ ਆ ਇੱਥੇ ਸਿੱਟ ਦਿੱਤੀਆਂ ਨੇਗੀਆਂ। ਉਹ ਇੱਕ ਵੱਡਾ ਟੋਆ ਪਰਲੇ ਪਾਸੇ ਪੱਟ ਲਿਆ ਗਿਆਗਾ, ਆ ਤੁਸੀਂ ਦੇਖ ਸਕਦੇ ਹੋ ਆ ਸਾਰਾ। ਉਦੋਂ ਬਾਅਦ ਜਦੋਂ ਅਸੀਂ ਇਹਦੇ ਉੱਤੇ ਇਤਰਾਜ਼ ਜਤਾਇਆ ਤਾਂ ਛੇਤੀ ਛੇਤੀ ਇਹਨੂੰ ਪੂਰਨ ਲਈ ਇਹਦੇ ਵਿੱਚ ਪਾਣੀ ਛੱਡ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ 5 ਫੁੱਟ
ਉਵੇਂ ਇਹਨਾਂ ਕੋਲ ਪੈਸੇ ਨਹੀਂ ਹੈਗੇ, ਆਹ ਕੰਮ ਕਰਨ ਨੂੰ ਪੈਸੇ ਹੈਗੇ ਇਹਨਾਂ ਕੋਲ।
ਇਹ ਨਸ਼ਟ ਕਰ ਰਹੇ ਨੇ ਕਿ ਬੇਅਦਬੀ ਕਰ ਰਹੇ ਨੇ?
ਇੱਥੇ ਪਾਣੀ ਚੱਲੀ 2 ਦਿਨ ਹੋ ਗਏ।
ਇਹ ਸ਼ਰੇਆਮ ਬੇਅਦਬੀ ਹੈ।
ਇਹ ਪਾਣੀ ਦੀ ਬੇਅਦਬੀ ਨਹੀਂ ਆ? ਜੇ ਪਾਣੀ ਪਿਤਾ ਕਹਿੰਦੇ, ਪਾਣੀ ਦੀ ਬੇਅਦਬੀ ਨਹੀਂ?
ਆਹ ਵੀਡੀਓ ਤਾਂ ਤੁਸੀਂ ਸਾਰਿਆਂ ਨੇ ਦੇਖੀ ਹੋਊਗੀ। ਆਓ ਥੋੜਾ ਜਿਹਾ ਸੰਖੇਪ ਵਿੱਚ ਇਸ ਬਾਰੇ ਜਾਣਕਾਰੀ ਲਈਏ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Kaulsaab. ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਜਿਹੜੀ ਪਿਛਲੇ ਦਿਨੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਘਟਨਾ ਹੋਈ ਆ, ਜਿਹਦੇ ਵਿੱਚ ਪੰਜਾਬੀ ਸਾਹਿਤ ਦੇ ਸਭ ਤੋਂ ਉੱਚੇ ਮੰਨੇ ਜਾਂਦੇ ਮਹਾਨਕੋਸ਼ ਨੂੰ ਕੂੜੇ ਵਾਂਗੂ ਢੇਰੀ ਕਰਕੇ ਦੱਬਣ ਦੀ ਕੋਸ਼ਿਸ਼ ਕੀਤੀ ਗਈ। ਆਓ ਥੋੜੀ ਜਿਹੀ ਪਹਿਲਾਂ ਮਹਾਨਕੋਸ਼ ਬਾਰੇ ਆਪਾਂ ਜਾਣਕਾਰੀ ਲਈਏ। ਮਹਾਨਕੋਸ਼ ਪੰਜਾਬੀ ਭਾਸ਼ਾ ਦਾ ਸਭ ਤੋਂ ਵੱਡਾ ਤੇ ਮਹੱਤਵਪੂਰਨ ਵਿਸ਼ਵਕੋਸ਼ ਹੈ। ਇਸ ਨੂੰ ਪੰਜਾਬੀ ਦਾ ਇਨਸਾਈਕਲੋਪੀਡੀਆ ਵੀ ਕਿਹਾ ਜਾਂਦਾ ਹੈ। ਇਸ ਨੂੰ ਭਾਈ ਕਾਨ ਸਿੰਘ ਨਾਭਾ ਜੀ ਵੱਲੋਂ ਲਿਖਿਆ ਗਿਆ ਸੀ। ਭਾਈ ਕਾਨ ਸਿੰਘ ਨਾਭਾ ਜੀ ਇੱਕ ਬਹੁਤ ਹੀ ਮਹਾਨ ਲੇਖਕ, ਵਿਦਵਾਨ ਤੇ ਇਤਿਹਾਸਕਾਰ ਵੀ ਸਨ। ਉਹਨਾਂ ਨੇ ਪੰਜਾਬੀ ਭਾਸ਼ਾ, ਸਿੱਖ ਧਰਮ ਤੇ ਪੰਜਾਬੀ ਸਾਹਿਤ ਨੂੰ ਬਹੁਤ ਵੱਡਾ ਯੋਗਦਾਨ ਦਿੱਤਾ। ਉਹ ਸਿੱਖ ਧਰਮ ਦੇ ਪ੍ਰਤੀ ਫੈਲੀਆਂ ਗਲਤਫਹਿਮੀਆਂ ਨੂੰ ਵੀ ਦੂਰ ਕਰਨ ਵਿੱਚ ਅੱਗੇ ਰਹੇ। ਭਾਈ ਕਾਨ ਸਿੰਘ ਨਾਭਾ ਜੀ ਨੇ ਪੂਰੀ 14 ਸਾਲ ਦੀ ਬੇਮਿਸਾਲ ਮਿਹਨਤ ਕਰਕੇ ਮਹਾਨਕੋਸ਼ ਨੂੰ ਲਿਖਿਆ, ਜਿਸ ਵਿੱਚ ਲਗਭਗ 70,000 ਦੇ ਕਰੀਬ ਸ਼ਬਦਾਂ ਦੀ ਵਿਆਖਿਆ ਕੀਤੀ ਹੋਈ ਆ। ਇਸ ਵਿੱਚ ਪੰਜਾਬੀ, ਸੰਸਕ੍ਰਿਤ, ਅਰਬੀ, ਫਾਰਸੀ ਤੇ ਅੰਗਰੇਜ਼ੀ ਵਰਗੀਆਂ ਭਾਸ਼ਾਵਾਂ ਦੇ ਸ਼ਬਦਾਂ ਦੀ ਵਿਆਖਿਆ ਕੀਤੀ ਹੋਈ ਆ। ਇਹ ਸਿਰਫ ਸ਼ਬਦਕੋਸ਼ ਹੀ ਨਹੀਂ, ਇਹ ਸਾਨੂੰ ਧਾਰਮਿਕ, ਰਾਜਨੀਤਿਕ, ਇਤਿਹਾਸਕ, ਭੂਗੋਲਿਕ ਤੇ ਸਮਾਜਿਕ ਜਾਣਕਾਰੀ ਵੀ ਦਿੰਦਾ ਹੈ। ਮਹਾਨਕੋਸ਼ ਆ, ਇਹ ਸਿੱਖ ਧਰਮ ਦੇ ਨਾਲ ਜੁੜੀਆਂ ਤੇ ਪੰਜਾਬੀ ਜੀਵਨ ਦੇ ਨਾਲ ਜੁੜੀਆਂ ਗੱਲਾਂ ਦਾ ਖਜ਼ਾਨਾ ਹੈ। ਇਸ ਕਿਤਾਬ ਦੇ 4 ਵੱਡੇ ਭਾਗ ਛਪੇ, ਹਰੇਕ ਭਾਗ ਲਗਭਗ 1500 ਪੰਨਿਆਂ ਦਾ। ਮਹਾਨਕੋਸ਼ ਪੰਜਾਬੀ ਭਾਸ਼ਾ ਦਾ ਪਹਿਲਾ ਵਿਸ਼ਵਕੋਸ਼ ਆ। ਇਸ ਵਿੱਚ ਗੁਰਬਾਣੀ ਦੇ ਸ਼ਬਦਾਂ ਦੀ ਵਿਆਖਿਆ ਵਧੀਆ ਤੇ ਸੌਖੇ ਤਰੀਕੇ ਨਾਲ ਕੀਤੀ ਗਈ ਆ। ਇਸ ਕਰਕੇ ਸਿੱਖ ਧਰਮ ਦੇ ਵਿੱਚ ਇਸ ਦਾ ਆਦਰ ਸਤਿਕਾਰ ਧਾਰਮਿਕ ਗ੍ਰੰਥ ਵਾਂਗੂ ਹੀ ਕੀਤਾ ਜਾਂਦਾ। ਮਹਾਨਕੋਸ਼ ਕਰਕੇ ਹੀ ਭਾਈ ਕਾਨ ਸਿੰਘ ਨਾਭਾ ਜੀ ਨੂੰ ਪੰਜਾਬੀ ਲੈਕਸੀਕੋਗ੍ਰਾਫੀ ਦਾ ਪਿਤਾ ਵੀ ਕਿਹਾ ਜਾਂਦਾ ਹੈ। ਇਹ ਗ੍ਰੰਥ ਪੰਜਾਬੀ ਭਾਸ਼ਾ ਦੇ ਵਿਦਵਾਨਾਂ ਅਤੇ ਵਿਦਿਆਰਥੀਆਂ ਲਈ ਅੱਜ ਵੀ ਚਾਨਣ ਦਾ ਕੰਮ ਕਰਦਾ ਹੈ। ਫਿਰ ਪੰਜਾਬੀ ਯੂਨੀਵਰਸਿਟੀ ਵੱਲੋਂ ਇਸ ਦੀਆਂ ਨਵੇਂ ਐਡੀਸ਼ਨ ਛਾਪੇ ਗਏ ਸੀ, ਜੋ 2009, 2006 ਤੇ 2013 ਦੇ ਵਿੱਚ ਛਾਪੇ ਗਏ ਸੀ। ਬਾਅਦ ਚ ਪਤਾ ਚੱਲਿਆ ਵੀ ਜਿਹੜੇ ਨਵੇਂ ਐਡੀਸ਼ਨ ਛਾਪੇ ਗਏ ਸੀ, ਉਹਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਸੀ ਤੇ 2019 ਦੇ ਵਿੱਚ ਇਹ ਨਵੇਂ ਐਡੀਸ਼ਨਾਂ ਨੂੰ ਵੰਡਣ ਤੇ ਰੋਕ ਲਾਤੀ ਸੀ ਯੂਨੀਵਰਸਿਟੀ ਵੱਲੋਂ। ਫਿਰ ਕੁਝ ਕੁ ਟਾਈਮ ਪਹਿਲਾਂ ਜੋ ਗਲਤ ਕਾਪੀਆਂ ਸੀ ਤਾਂ ਯੂਨੀਵਰਸਿਟੀ ਦੇ ਸਟਾਫ ਨੇ ਇਹਨਾਂ ਨੂੰ ਮਿੱਟੀ ਦੇ ਵਿੱਚ ਦੱਬਣ ਦੀ ਕੋਸ਼ਿਸ਼ ਕੀਤੀ ਗਈ। ਵਿਦਿਆਰਥੀਆਂ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਹ ਧਾਰਮਿਕ ਅਪਮਾਨ ਹੈ, ਕਿਉਂਕਿ ਮਹਾਨਕੋਸ਼ ਸਿੱਖ ਇਤਿਹਾਸ ਦਾ ਬਹੁਤ ਕੀਮਤੀ ਖਜ਼ਾਨਾ ਹੈ ਤੇ ਵਿਦਿਆਰਥੀਆਂ ਨੇ ਯੂਨੀਵਰਸਿਟੀ ਦੇ ਵਿੱਚ ਜ਼ਬਰਦਸਤ ਪ੍ਰੋਟੈਸਟ ਕੀਤੇ ਤੇ ਜੋ ਮਹਾਨਕੋਸ਼ ਮਿੱਟੀ ਦੇ ਵਿੱਚ ਦੱਬੇ ਹੋਏ ਸੀ ਉਹਨਾਂ ਨੂੰ ਵਾਪਸ ਕੱਢਿਆ ਤੇ ਉਹਨਾਂ ਨੂੰ ਸਹੀ ਸਲਾਮਤ ਆਪਣੀ ਕਸਟਡੀ ਦੇ ਵਿੱਚ ਲੈਤਾ ਤੇ ਉਹਨਾਂ ਦੀ ਸਾਫ਼ ਸਫਾਈ ਕੀਤੀ। ਤੇ ਬਾਅਦ ਵਿੱਚ ਇਹ ਗੱਲ ਅਕਾਲ ਤਖਤ ਦੇ ਜਥੇਦਾਰ ਸਾਹਿਬ ਤੇ ਐਸਜੀਪੀਸੀ ਕੋਲ ਵੀ ਪਹੁੰਚੀ ਤੇ ਉਹਨਾਂ ਨੇ ਵੀ ਯੂਨੀਵਰਸਿਟੀ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਤੇ ਉਹਨਾਂ ਨੇ ਕਿਹਾ ਕਿ ਇਹੋ ਜਿਹੇ ਧਾਰਮਿਕ ਗ੍ਰੰਥਾਂ ਦਾ ਨਿਪਟਾਰਾ ਸਿਰਫ ਸੰਸਕਾਰ ਰਾਹੀਂ ਹੀ ਕੀਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਅਖੰਡ ਪਾਠ ਵੀ ਕਰਾਇਆ ਤੇ ਅਰਦਾਸ ਵੀ ਕੀਤੀ ਤਾਂ ਜੋ ਗਲਤੀ ਹੋਈ ਆ ਤਾਂ ਉਸ ਦੀ ਭੁੱਲ ਬਖਸ਼ਾਈ ਜਾਵੇ।
ਬਾਅਦ ਵਿੱਚ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਮਾਫੀ ਵੀ ਮੰਗੀ ਤੇ ਉਹਨਾਂ ਨੇ ਕਿਹਾ ਵੀ ਸਾਡਾ ਮਕਸਦ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨਾ ਨਹੀਂ ਸੀ, ਅਸੀਂ ਤਾਂ ਜੋ ਗਲਤ ਕਾਪੀਆਂ ਸੀ ਉਹਨਾਂ ਨੂੰ ਅੱਗ ਲਾ ਕੇ ਸਾੜਨ ਦੀ ਥਾਂ ਤੇ ਇਕੋ ਫਰੈਂਡਲੀ ਤਰੀਕੇ ਨਾਲ ਰਿਸਾਈਕਲ ਕਰਨ ਲਈ ਦੱਬਿਆ ਸੀ। ਮਹਾਨਕੋਸ਼ ਸਿਰਫ ਇੱਕ ਕਿਤਾਬ ਹੀ ਨਹੀਂ, ਸਾਡੀ ਧਾਰਮਿਕ ਤੇ ਸੱਭਿਆਚਾਰ ਵਿਰਾਸਤ ਵੀ ਹੈ। ਇਹ ਘਟਨਾ ਸਾਨੂੰ ਇਹ ਸੋਚਣ ਲਈ ਮਜਬੂਰ ਕਰਦੀ ਹੈ ਕਿ ਪੰਜਾਬੀ ਸਾਹਿਤ ਤੇ ਸਿੱਖ ਇਤਿਹਾਸ ਦੇ ਖਜ਼ਾਨਿਆਂ ਨਾਲ ਕਿਵੇਂ ਵਤੀਰਾ ਕੀਤਾ ਜਾਵੇ। ਗਲਤੀਆਂ ਨੂੰ ਠੀਕ ਕਰਨਾ ਜ਼ਰੂਰੀ ਆ, ਪਰ ਧਾਰਮਿਕ ਭਾਵਨਾ ਦੇ ਨਾਲ ਖੇਡਣਾ ਕਿਸੇ ਵੀ ਹਾਲਾਤ ਦੇ ਵਿੱਚ ਮੰਨਣਯੋਗ ਨਹੀਂ ਹੈ। ਬਾਕੀ ਤੁਹਾਡੀ ਕੀ ਰਾਏ ਆ, ਕਮੈਂਟ ਵਿੱਚ ਜ਼ਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ, ਰੱਬ ਰਾਖਾ।